ਜਿਮ ਬਰਸੇ ਅੰਮ੍ਰਿਤ ਧਾਰ, ਲਿਆ ਗੁਰੂ ਨਾਨਕ ਨੇ ਅਵਤਾਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ
ਵੀਰ। ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ।
ਉਹ ਜੱਗ ਉੱਤੇ ਆਪ ਆਏ ਸਭ ਨੂੰ ਸਵਾਰਿਆ, ਧੰਨ ਬਾਬਾ ਨਾਨਕ ਜਿੰਨੇ ਜੱਗ ਸਾਰਾ ਤਾਰਿਆ।
ਉਹ ਜੱਗ ਉੱਤੇ ਆਪ ਆਏ ਸਭ ਨੂੰ ਸਵਾਰਿਆ, ਧੰਨ ਬਾਬਾ ਨਾਨਕ ਜਿਨੇ ਜੱਗ ਸਾਰਾ ਤਾਰਿਆ।
ਮਰਦਾਨਾ ਵਜਾਵੇ ਜਦੋਂ ਰਬਾਬ, ਸਤਿਗੁਰ ਹੁੰਦੇ ਬੜੇ ਨਿਹਾਲ। ਮਰਦਾਨਾ ਵਜਾਵੇ
ਜਦੋਂ ਰਬਾਬ, ਸਤਿਗੁਰ ਹੁੰਦੇ ਬੜੇ ਨਿਹਾਲ।
ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ।
ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ।
ਉਹ ਦੌਲਤਾਂ ਦਾਈ ਨੇ ਆ ਕੇ ਕਾਲੂ ਜੀ ਨੂੰ ਦੱਸਿਆ, ਰੱਬ ਤੇਰੇ ਘਰ ਆਇਆ ਖਿੜ ਖਿੜ ਹੱਸਿਆ।
ਉਹ ਦੌਲਤਾਂ ਦਾਈ ਨੇ ਜਾ ਕੇ ਕਾਲੂ ਜੀ ਨੂੰ ਦੱਸਿਆ,
ਉਹ ਰੱਬ ਤੇਰੇ ਘਰ ਆਇਆ ਖਿੜ ਖਿੜ ਓ ਆ ਕੇ ਕਰ ਲੋ ਦੀਦਾਰ, ਖੁਦ ਆਏ ਨਿਰੰਕਾਰ।
ਹੱਸਿਆ।
ਆ ਕੇ ਕਰ ਲੋ ਦੀਦਾਰ, ਖੁਦ
ਆਏ ਨਿਰੰਕਾਰ।
ਹੋ ਗਈ ਫੁੱਲਾਂ ਦੀ ਬਰਸਾਤ, ਤੁਸੀਂ ਰੱਜ ਕੇ ਕਰੋ ਦੀਦਾਰ। ਵਿੱਚ
ਨਨਕਾਣੇ ਦੇ ਆਇਆ ਭੈਣ
ਨਾਨਕੀ ਦਾ ਵੀਰ।
ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ।
ਬੇਬੋਲਦੇ ਦੀ ਤੈਨੂੰ ਖਬਰ ਨਹੀਂ, ਬੇਬੋਲਦੇ ਦੀ ਤੈਨੂੰ ਖਬਰ ਨਹੀਂ, ਜਿਹੜਾ ਨਿਤ ਤੇਰੇ ਵਿੱਚ ਬੋਲਦਾ ਏ, ਬੋਲੇ ਵਿੱਚ ਤੇਰੇ ਢੂੰਡੇ ਬਾਹਰ ਜਾ ਕੇ ਵਾਂਗਰ ਮੁਰਗੀਆਂ ਦੇ ਕੂੜਾ ਫੋਲਦਾ ਏ। ਕਾਲੀਦਾਸ ਝਾਤੀ ਮਾਰ ਕੇ ਵੇਖ ਲੈ ਤੂੰ, ਜਿਹਨੂੰ ਲੱਭਦਾ ਏ ਵਿੱਚ ਤੇਰੇ ਬੋਲਦਾ। ਵਿੱਚ ਨਨਕਾਣੇ ਦੇ ਆਇਆ ਭੈਣ
ਨਾਨਕੀ ਦਾ ਵੀਰ। ਸ਼ਾਹ ਦਾ ਸ਼ਾਹ ਤੇ
ਪੀਰਾਂ ਦਾ ਪੀਰ ਏ, ਕਾਲੂ ਦਾ ਦਲਾਰਾ ਭੈਣ ਨਾਨਕੀ ਦਾ ਵੀਰ ਏ। ਸ਼ਾਹ ਦਾ ਸ਼ਾਹ ਤੇ
ਪੀਰਾਂ ਦਾ ਪੀਰ ਏ,
ਕਾਲੂ ਦਾ ਦਲਾਰਾ ਭੈਣ ਨਾਨਕੀ ਦਾ ਵੀਰ ਏ।
ਕਾਲੂ ਨਨਕਾਣੇ।
ਓਏ ਉਹਨਾਂ ਦਾ ਸਾਥੀ ਨਾਲ ਬਾਲਾ ਮਰਦਾਨਾ ਏ, ਜਿਨ੍ਹਾਂ ਦਾ ਪਿਆਰ ਸੱਚਾ ਜਾਣਦਾ ਜਮਾਨਾ ਏ।
ਉਹਨਾਂ ਦਾ ਸਾਥੀ ਨਾਲ ਬਾਲਾ ਮਰਦਾਨਾ ਏ,
ਜਿਨ੍ਹਾਂ ਦਾ ਪਿਆਰ ਸੱਚਾ
ਜਾਣਦਾ ਜਮਾਨਾ ਏ।
ਮੁਖ ਤੇ ਸਤ ਕਰਤਾਰ, ਹੋ ਗਈ ਫੁੱਲਾਂ ਦੀ ਬਰਸਾਤ, ਆ ਕੇ ਕਰ ਲੋ ਦੀਦਾਰ।
ਵਿੱਚ ਨਨਕਾਣੇ
ਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ।
ਵਿੱਚ ਨਨਕਾਣੇ ਦੇ ਆਇਆ
ਭੈਣ ਨਾਨਕੀ ਦਾ ਵੀਰ।